ਸਤਿ ਸ਼੍ਰੀ ਅਕਾਲ ਜੀ। ਨਾਵਲ ਲਾਲੀ ਭਾਗ ਪੰਦਰਾਂ, ਲੇਖਕ ਗੁਰਵਿੰਦਰ ਸਿੱਧੂ। ਖਿਆਲਾਂ ਦੇ ਜਾਲ ਵਿੱਚ ਕੈਦ ਰਹਿ ਲੈਣ ਦੇ ਜਜ਼ਬਾਤਾਂ ਨੂੰ, ਪਿੰਜਰੇ 'ਚੋਂ ਆਜ਼ਾਦ ਕਿਉਂ ਕਰਨਾ ਕਾਲੀਆਂ ਰਾਤਾਂ ਨੂੰ। ਐਨੀ ਕਾਹਲੀ ਕਿਉਂ ਪਈ ਐ ਤੈਨੂੰ ਜੁਦਾ ਹੋਣ ਦੀ, ਗ਼ੈਰ ਬਣ ਕੇ ਵੀ ਹੋ ਲੈਣ ਦੇ ਚੰਦ ਮੁਲਾਕਾਤਾਂ ਨੂੰ। ਗੁੱਲੀ ਜਿੰਨਾ ਜ਼ਿਆਦਾ ਲੋਕਾਂ ਅੱਗੇ ਸ਼ਰੀਫ਼ ਬਣ ਕੇ ਰਹਿੰਦਾ ਸੀ, ਉਹਦਾ ਦਿਮਾਗ ਓਨਾ ਹੀ ਜ਼ਿਆਦਾ ਤੇਜ਼ ਤੇ ਚਲਾਕ ਸੀ। ਗੁੱਲੀ ਨੂੰ ਪਤਾ ਸੀ ਕਿ ਵੀਰੋ ਦੀ ਕਮਜ਼ੋਰੀ ਕੀ ਹੈ। ਗੁੱਲੀ ਦੇ ਸ਼ੈਤਾਨੀ ਦਿਮਾਗ ਵਿੱਚ ਉਦੋਂ ਤੋਂ ਹੀ ਇਹ ਗੱਲਾਂ ਘੁੰਮਣ ਲੱਗ ਪਈਆਂ ਸੀ ਕਿ ਕਿਵੇਂ ਵੀਰੋ ਨੂੰ ਆਪਣੀਆਂ ਗੱਲਾਂ ਵਿੱਚ ਲਾ ਕੇ ਬੇਵਕੂਫ਼ ਬਣਾਉਣਾ ਹੈ ਤੇ ਨਾਲ-ਨਾਲ ਵੀਰੋ ਨੂੰ ਹਮੇਸ਼ਾ ਲਈ ਇਸ ਗੱਲ ਲਈ ਚੁੱਪ ਵੀ ਕਰਵਾ ਕੇ ਰੱਖਣਾ ਹੈ। ਵੀਰੋ ਨੇ ਚਤਰੇ ਲਈ ਰੀਝਾਂ ਲਾ-ਲਾ ਕੇ ਆਪਣਾ ਹੁਸਨ ਸ਼ਿੰਗਾਰ ਰੱਖਿਆ ਸੀ। ਵੀਰੋ ਤਾਂ ਉਂਝ ਹੀ ਜਵਾਨੀ ਦੇ ਨਸ਼ੇ ਵਿੱਚ ਮਗਰੂਰ ਰਹਿੰਦੀ ਸੀ, ਅੱਜ ਤਾਂ ਵੀਰੋ ਨੂੰ ਹੋਰ ਵੀ ਜ਼ਿਆਦਾ ਲੋਰ ਚੜ੍ਹੀ ਹੋਈ ਸੀ। ਵੀਰੋ ਦੇ ਸੂਟਾਂ ਵਿੱਚੋਂ ਨਜ਼ਰ ਆਉਂਦੇ ਵੀਰੋ ਦੇ ਨਰਮ-ਨਰਮ ਅੰਗਾਂ ਨੇ ਵੀ ਗੁੱਲੀ ਨੂੰ ਵੀਰੋ ਦੇ ਨੇੜੇ ਆਉਣ ਤੇ ਗੁੱਲੀ ਦੇ ਸ਼ੈਤਾਨੀ ਦਿਮਾਗ ਨੂੰ ਹੋਰ ਵੀ ਜ਼ਿਆਦਾ ਸੋਚਣ ਲਈ ਮਜਬੂਰ ਕੀਤਾ ਹੋਇਆ ਸੀ। ਗੁੱਲੀ ਦੀ ਗੱਲ ਸੁਣ ਕੇ ਪਿੱਛੇ ਵੱਲ ਹੋਈ ਵੀਰੋ ਦੇ ਫਿਰ ਤੋਂ ਨੇੜੇ ਆਉਂਦੇ ਗੁੱਲੀ ਨੇ ਵੀਰੋ ਦੀਆਂ ਅੱਖਾਂ ਵਿੱਚ ਦੇਖਣਾ ਸ਼ੁਰੂ ਕਰ ਦਿੱਤਾ। ਵੀਰੋ ਵੀ ਗੁੱਲੀ ਦੇ ਇੱਕਦਮ ਬਦਲੇ ਵਿਵਹਾਰ ਤੋਂ ਚਿੰਤਾ ਵਿੱਚ ਸੀ। ਵੀਰੋ ਦੀ ਸਮਝ ਤੋਂ ਬਾਹਰ ਹੀ ਸੀ। ਗੁੱਲੀ ਵੀਰੋ ਦੇ ਨੇੜੇ-ਨੇੜੇ ਆ ਰਿਹਾ ਸੀ ਤੇ ਵੀਰੋ ਓਨੀ ਹੀ ਆਪਣੇ ਪੈਰ ਪਿੱਛੇ ਵੱਲ ਰੱਖਦੀ ਪਿੱਛੇ ਹਟਣ ਲੱਗੀ ਹੋਈ ਸੀ। ਵੀਰੋ ਦੇ ਚਿਹਰੇ ਦਾ ਰੰਗ ਵੀ ਉੱਡ ਚੁੱਕਿਆ ਸੀ। ਪਿੱਛੇ ਹਟਦੀ-ਹਟਦੀ ਵੀਰੋ ਕੰਧ ਦੇ ਨਾਲ ਜਾ ਲੱਗੀ। ਗੁੱਲੀ ਵੀਰੋ ਵੱਲ ਹੀ ਅੱਗੇ-ਅੱਗੇ ਆ ਰਿਹਾ ਸੀ। ਪਿੱਛੇ ਕੰਧ ਦੇ ਨਾਲ ਲੱਗੀ ਵੀਰੋ ਦਾ ਦਿਲ ਵੀ ਤੇਜ਼-ਤੇਜ਼ ਧੜਕਣ ਲੱਗਿਆ ਹੋਇਆ ਸੀ। ਵੀਰੋ ਦੇ ਸਾਹ ਵੀ ਪੂਰੇ-ਪੂਰੇ ਤੇਜ਼ ਚੱਲਣ ਲੱਗ ਪਏ। ਗੁੱਲੀ ਬਿਨਾਂ ਰੁਕੇ ਤੇ ਬਿਨਾਂ ਡਰੇ ਹੀ ਵੀਰੋ ਦੇ ਨੇੜੇ ਆ ਰਿਹਾ ਸੀ। ਵੀਰੋ ਤੇ ਗੁੱਲੀ ਦਾ ਫਾਸਲਾ ਹੁਣ ਕੁਝ ਕੁ ਇੰਚ ਦਾ ਹੀ ਰਹਿ ਗਿਆ ਸੀ। ਵੀਰੋ ਦਾ ਚਿਹਰਾ ਡਰ ਦੇ ਮਾਰੇ ਪਸੀਨੇ ਨਾਲ ਪੂਰੀ ਤਰ੍ਹਾਂ ਗਿੱਲਾ ਹੋ ਗਿਆ। ਵੀਰੋ ਦੇ ਮੱਥੇ ਤੋਂ ਪਸੀਨਾ ਚੋ-ਚੋ ਕੇ ਵੀਰੋ ਦੇ ਚਿਹਰੇ ਤੋਂ ਹੁੰਦਾ ਹੋਇਆ ਵੀਰੋ ਦੇ ਸੂਟ 'ਤੇ ਡਿੱਗਣ ਲੱਗ ਪਿਆ। ਜਿਹੜੀ ਵੀਰੋ ਨੇ ਪਹਿਲਾਂ ਗੁੱਲੀ ਦੇ ਚਪੇੜਾਂ ਮਾਰੀਆਂ ਸੀ, ਹੁਣ ਉਹ ਵੀਰੋ ਹੀ ਗੁੱਲੀ ਕੋਲੋਂ ਡਰ ਰਹੀ ਸੀ। ਗੁੱਲੀ ਨੇ ਕੰਧ ਦੇ ਨਾਲ ਲੱਗੀ ਵੀਰੋ ਦੇ ਪੈਰਾਂ ਦੇ ਨਾਲ ਪੈਰ ਜੋੜ ਲਏ। ਗੁੱਲੀ ਵੀਰੋ ਦੇ ਹੋਰ ਨੇੜੇ ਆਇਆ। ਵੀਰੋ ਦੀਆਂ ਡਰ ਨਾਲ ਅੱਖਾਂ ਬੰਦ ਹੋ ਚੁੱਕੀਆਂ ਸੀ। ਡਰ ਨਾਲ ਸਹਿਮੀ ਹੋਈ ਵੀਰੋ ਇਕੱਠੀ ਜਿਹੀ ਹੋਈ ਕੰਧ ਦੇ ਵਿੱਚ ਵੜ ਜਾਣ ਲਈ ਤਿਆਰ ਸੀ।
ਜਿੰਨਾ ਹੋ ਸਕਦਾ ਓਨਾ ਗੁੱਲੀ ਤੋਂ ਦੂਰ ਹੋਣ ਦੀ ਕੋਸ਼ਿਸ਼ ਕਰ ਰਹੀ ਸੀ। ਗੁੱਲੀ ਓਨਾ ਹੀ ਵੀਰੋ ਦੇ ਨੇੜੇ ਆ ਰਿਹਾ ਸੀ। ਵੀਰੋ ਨੇ ਆਪਣੀਆਂ ਅੱਖਾਂ ਤਾਂ ਬੰਦ ਕੀਤੀਆਂ ਹੋਈਆਂ ਸੀ, ਫਿਰ ਵੀ ਵੀਰੋ ਨੂੰ ਗੁੱਲੀ ਦੇ ਨੇੜੇ ਆਉਣ ਦਾ ਅਹਿਸਾਸ ਹੋ ਰਿਹਾ ਸੀ। ਵੀਰੋ ਦਾ ਦਿਲ ਤੇਜ਼-ਤੇਜ਼ ਧੜਕਣ ਲੱਗਿਆ ਹੋਇਆ ਸੀ। ਕੋਠੇ ਵਿੱਚ ਹੋਰ ਸਭ ਕੁਝ ਬਿਲਕੁਲ ਹੀ ਸ਼ਾਂਤ ਸੀ, ਸਿਰਫ਼ ਵੀਰੋ ਦੇ ਦਿਲ ਦੀ ਧੜਕਣ ਹੀ ਪੂਰੇ ਆਲੇ-ਦੁਆਲੇ ਵਿੱਚੋਂ ਸੁਣਾਈ ਦੇ ਰਹੀ ਸੀ। ਵੀਰੋ ਦੇ ਜਿਸਮ ਨੂੰ ਆਉਂਦੇ ਪਸੀਨੇ ਨਾਲ ਵੀਰੋ ਦਾ ਸੂਟ ਪੂਰੀ ਤਰ੍ਹਾਂ ਨਾਲ ਭਿੱਜ ਚੁੱਕਿਆ ਸੀ। ਸੂਟ ਗਿੱਲਾ ਹੋ ਕੇ ਵੀਰੋ ਦੇ ਜਿਸਮ ਦੇ ਨਾਲ ਲੱਗ ਕੇ ਵੀਰੋ ਨਾਲ ਇੱਕ-ਮਿੱਕ ਹੀ ਹੋਇਆ ਜਾਪਣ ਲੱਗ ਪਿਆ। ਵੀਰੋ ਦੇ ਨਰਮ ਅੰਗਾਂ ਦੀ ਬਣਤਰ ਪਸੀਨੇ ਨਾਲ ਭਿੱਜੇ ਸੂਟ ਵਿੱਚੋਂ ਬਿਲਕੁਲ ਸਾਫ਼-ਸਾਫ਼ ਨਜ਼ਰ ਆ ਰਹੀ ਸੀ। ਗੁੱਲੀ ਵੀਰੋ ਦੇ ਇਸ ਤਰ੍ਹਾਂ ਨਾਲ ਲੱਗਣ ਦੀ ਕੋਸ਼ਿਸ਼ ਕਰ ਰਿਹਾ ਸੀ ਜਿਵੇਂ ਪਹਿਲਾਂ ਤੋਂ ਹੀ ਇੱਕ ਦੂਜੇ ਨਾਲ ਇੱਕ-ਮਿੱਕ ਹੋ ਚੁੱਕੇ ਹੋਣ ਤੇ ਜਿਸ ਵਿੱਚ ਵੀਰੋ ਨੇ ਆਪਣੀ ਪੂਰੀ ਸਹਿਮਤੀ ਦਿੱਤੀ ਹੋਵੇ। ਵੀਰੋ ਨੂੰ ਤਾਂ ਚਤਰੇ ਦੇ ਆਉਣ ਦਾ ਇੰਤਜ਼ਾਰ ਸੀ। ਵੀਰੋ ਦੇ ਦਿਲ ਦੇ ਚਾਵਾਂ ਨੂੰ ਤਾਂ ਚਤਰੇ ਦਾ ਰੰਗ ਚੜ੍ਹਿਆ ਹੋਇਆ ਸੀ। ਚਤਰੇ ਲਈ ਭੜਕਦੇ ਵੀਰੋ ਦੇ ਜਜ਼ਬਾਤਾਂ ਨੂੰ ਗੁੱਲੀ ਆਪਣੇ ਕਾਬੂ ਵਿੱਚ ਕਰਨ ਲਈ ਪੂਰੀ ਤਰ੍ਹਾਂ ਤਿਆਰ ਸੀ। ਡਰੀ ਸਹਿਮੀ ਹੋਈ ਵੀਰੋ ਦੇ ਮੂੰਹੋਂ ਗੁੱਲੀ ਨੂੰ ਰੋਕਣ ਲਈ ਇੱਕ ਲਫ਼ਜ਼ ਵੀ ਨਹੀਂ ਨਿਕਲ ਰਿਹਾ ਸੀ। ਗੁੱਲੀ ਨੂੰ ਵੀਰੋ ਦੇ ਦਿਲ ਦੀ ਧੜਕਣ ਸਾਫ਼-ਸਾਫ਼ ਸੁਣਾਈ ਦੇ ਰਹੀ ਸੀ। ਵੀਰੋ ਦੇ ਜਿਸਮ ਦੀ ਖੁਸ਼ਬੂ ਗੁੱਲੀ ਨੂੰ ਮਦਹੋਸ਼ ਕਰਨ ਲੱਗੀ ਹੋਈ ਸੀ। ਵੀਰੋ ਨੇ ਆਪਣੀਆਂ ਅੱਖਾਂ ਨੂੰ ਪਹਿਲਾਂ ਹੀ ਬੰਦ ਕੀਤਾ ਹੋਇਆ ਸੀ। ਵੀਰੋ ਨੂੰ ਅਹਿਸਾਸ ਹੋਇਆ ਜਿਵੇਂ ਗੁੱਲੀ ਚਿਹਰੇ ਨੂੰ ਚੁੰਮਣ ਵਾਲਾ ਹੋਵੇ। ਵੀਰੋ ਨੇ ਆਪਣਾ ਚਿਹਰਾ ਪਾਸੇ ਵੱਲ ਘੁਮਾ ਲਿਆ। ਵੀਰੋ ਦੇ ਬੰਦ ਹੋਏ ਲਾਲ-ਲਾਲ ਬੁੱਲ੍ਹ ਵੀ ਥੋੜ੍ਹੇ ਜਿਹੇ ਖੁੱਲ੍ਹ ਕੇ ਫੜਫੜਾਉਣ ਲੱਗ ਪਏ, ਪਰ ਵੀਰੋ ਦੇ ਬੁੱਲ੍ਹਾਂ 'ਚੋਂ ਇੱਕ ਵੀ ਲਫ਼ਜ਼ ਨਹੀਂ ਨਿਕਲਿਆ। ਵੀਰੋ ਦੇ ਮੂੰਹ ਪਾਸੇ ਕਰਨ 'ਤੇ ਗੁੱਲੀ ਨੇ ਵੀਰੋ ਦੇ ਮੱਥੇ 'ਤੇ ਲਮਕ ਰਹੀ ਜ਼ੁਲਫ਼ ਨੂੰ ਹੱਥ ਨਾਲ ਟਿਕਾਉਂਦੇ ਹੋਏ ਵੀਰੋ ਦੀ ਗਰਦਨ ਨੂੰ ਹੱਥ ਨਾਲ ਛੂਹ ਲਿਆ। ਗੁੱਲੀ ਦੇ ਹੱਥ ਲਾਉਣ ਨਾਲ ਹੀ ਵੀਰੋ ਦੇ ਅੰਦਰ ਕਾਂਬਾ ਜਿਹਾ ਛਿੜ ਗਿਆ। ਕੰਬਦੀ ਹੋਈ ਵੀਰੋ ਹੋਰ ਵੀ ਇਕੱਠੀ ਜਿਹੀ ਹੋ ਗਈ। ਗੁੱਲੀ ਨੇ ਵੀਰੋ ਦੀਆਂ ਲਮਕ ਰਹੀਆਂ ਜ਼ੁਲਫ਼ਾਂ ਨੂੰ ਵਾਲਾਂ ਵਿੱਚ ਟਿਕਾ ਦਿੱਤਾ। ਘੁੱਟ ਕੇ ਵੀਰੋ ਦੇ ਹੱਥ ਆਪਣੇ ਹੱਥਾਂ ਵਿੱਚ ਫੜ ਲਏ। ਵੀਰੋ ਕੁਝ ਸਮਝ ਪਾਉਂਦੀ ਜਾਂ ਕੁਝ ਬੋਲ ਪਾਉਂਦੀ, ਉਸ ਤੋਂ ਪਹਿਲਾਂ ਹੀ ਗੁੱਲੀ ਵੀਰੋ ਦੇ ਅੱਗੇ ਇੱਕ ਗੋਡਾ ਧਰਤੀ 'ਤੇ ਰੱਖ ਕੇ ਪੱਬਾਂ ਭਾਰ ਬੈਠ ਗਿਆ ਤੇ ਵੀਰੋ ਦੇ ਹੱਥਾਂ ਨੂੰ ਚੁੰਮਣ ਲੱਗ ਪਿਆ। ਵੀਰੋ ਨੇ ਇੱਕਦਮ ਆਪਣੀਆਂ ਅੱਖਾਂ ਖੋਲ੍ਹੀਆਂ। ਗੁੱਲੀ ਨੀਵੀਂ ਪਾ ਕੇ ਵੀਰੋ ਦੇ ਹੱਥਾਂ ਨੂੰ ਚੁੰਮ ਰਿਹਾ ਸੀ। ਵੀਰੋ ਦੀ ਸਮਝ ਤੋਂ ਸਾਰਾ ਕੁਝ ਬਾਹਰ ਹੀ ਹੋ ਰਿਹਾ ਸੀ। ਵੀਰੋ ਦੇ ਪੈਰਾਂ ਵਿੱਚ ਬੈਠੇ ਗੁੱਲੀ ਨੇ ਫਿਰ ਤੋਂ ਆਪਣੀ ਗ਼ਲਤੀ ਦੀ ਮਾਫ਼ੀ ਵੀਰੋ ਤੋਂ ਮੰਗੀ। ਵੀਰੋ ਦੇ ਹੱਥਾਂ ਨੂੰ ਘੁੱਟ ਕੇ ਆਪਣੀਆਂ ਅੱਖਾਂ ਨਾਲ ਲਾ ਲਿਆ। ਵੀਰੋ ਜਿਵੇਂ ਸੁੰਨ ਹੀ ਹੋ ਚੁੱਕੀ ਸੀ। ਗੁੱਲੀ ਦੀ ਕਿਸੇ ਹਰਕਤ ਦਾ ਜਵਾਬ ਹੀ ਨਹੀਂ ਦੇ ਰਹੀ ਸੀ।
ਗੁੱਲੀ ਖੜ੍ਹਾ ਹੋਇਆ ਤੇ ਵੀਰੋ ਨੂੰ ਘੁੱਟ ਕੇ ਆਪਣੀਆਂ ਬਾਹਾਂ ਵਿੱਚ ਲੈ ਲਿਆ। ਵੀਰੋ ਇੱਕ ਬੁੱਤ ਦੀ ਤਰ੍ਹਾਂ ਹੋ ਚੁੱਕੀ ਸੀ, ਜਿਵੇਂ ਜਾਨ ਹੀ ਨਹੀਂ ਬਚੀ ਸੀ ਵੀਰੋ ਦੇ ਅੰਦਰ। ਵੀਰੋ ਭਾਵੇਂ ਭਰਵੇਂ ਸਰੀਰ ਦੀ ਮੁਟਿਆਰ ਸੀ, ਪਰ ਫਿਰ ਵੀ ਗੁੱਲੀ ਨੇ ਵੀਰੋ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ ਸੀ। ਵੀਰੋ ਨੂੰ ਗੁੱਲੀ ਨੇ ਇੰਨਾ ਜ਼ਿਆਦਾ ਆਪਣੇ ਨਾਲ ਲਾ ਲਿਆ ਸੀ ਕਿ ਹਵਾ ਵੀ ਦੋਵਾਂ ਵਿੱਚੋਂ ਨਹੀਂ ਲੰਘ ਸਕਦੀ ਸੀ। ਕੋਰੇ ਵਰਕਿਆਂ ਵਰਗੀ ਜ਼ਿੰਦਗੀ ਸੀ, ਨਾ ਪੜ੍ਹ ਹੋਈ ਨਾ ਪਾੜ ਹੋਈ, ਨਾ ਕਬਰਾਂ ਦੇ ਵਿੱਚ ਦੱਬ ਹੋਈ, ਨਾ ਸ਼ਮਸ਼ਾਨਾਂ ਦੇ ਵਿੱਚ ਸਾੜ ਹੋਈ। ਵੀਰੋ ਦੀ ਤੇਜ਼-ਤੇਜ਼ ਚੱਲਦੀ ਦਿਲ ਦੀ ਧੜਕਣ ਸਾਫ਼-ਸਾਫ਼ ਸੁਣਾਈ ਦੇ ਰਹੀ ਸੀ। ਡਰੀ ਸਹਿਮੀ ਖੜ੍ਹੀ ਵੀਰੋ ਨੇ ਆਪਣਾ ਮੂੰਹ ਇੱਕ ਪਾਸੇ ਕਰਕੇ ਅੱਖਾਂ ਬੰਦ ਕਰ ਰੱਖੀਆਂ ਸੀ। ਵੀਰੋ ਦੇ ਜਿਸਮ ਦੀ ਮਹਿਕ ਤੇ ਵੀਰੋ ਦੀਆਂ ਹਵਾ ਵਿੱਚ ਲਹਿਲਹਾਉਂਦੀਆਂ ਜ਼ੁਲਫ਼ਾਂ ਗੁੱਲੀ ਨੂੰ ਹੋਰ ਵੀ ਜ਼ਿਆਦਾ ਜੋਸ਼ ਵਿੱਚ ਕਰ ਰਹੀਆਂ ਸੀ। ਵੀਰੋ ਦੇ ਫੜਫੜਾਉਂਦੇ ਬੁੱਲ੍ਹ ਹੋਰ ਵੀ ਜ਼ਿਆਦਾ ਸੋਹਣੇ ਲੱਗ ਰਹੇ ਸੀ। ਪਸੀਨੇ ਨਾਲ ਭਿੱਜਿਆ ਵੀਰੋ ਦਾ ਗਰਮ ਹੁਸਨ ਗੁੱਲੀ ਦੇ ਜਜ਼ਬਾਤਾਂ ਨੂੰ ਭੜਕਾ ਰਿਹਾ ਸੀ। ਵੀਰੋ ਦੀ ਨਰਮ-ਨਰਮ ਹਿੱਕ ਵੀ ਗੁੱਲੀ ਦੀ ਦਾਬ ਨਾਲ ਸੂਟ ਵਿੱਚੋਂ ਬਾਹਰ ਨਿਕਲਣ ਲਈ ਤਿਆਰ ਹੋ ਚੁੱਕੀ ਸੀ। ਵੀਰੋ ਦੇ ਚਿਹਰੇ ਤੋਂ ਹੱਥ ਨਾਲ ਜ਼ੁਲਫ਼ਾਂ ਨੂੰ ਪਾਸੇ ਕਰਦਾ ਹੋਇਆ ਗੁੱਲੀ ਹੌਲੀ-ਹੌਲੀ ਆਪਣਾ ਹੱਥ ਵੀਰੋ ਦੇ ਨਾਲ ਲਾਉਣ ਲੱਗ ਪਿਆ। ਗੁੱਲੀ ਦਾ ਮਾਮੂਲੀ ਜਿਹਾ ਛੂਹਣਾ ਵੀ ਵੀਰੋ ਨੂੰ ਕਾਂਬਾ ਚੜ੍ਹਾ ਦਿੰਦਾ ਸੀ। ਗੁੱਲੀ ਵੀ ਸਮਝ ਚੁੱਕਿਆ ਸੀ ਕਿ ਵੀਰੋ ਕੁਝ ਵੀ ਬੋਲਣ ਦੀ ਹਾਲਤ ਵਿੱਚ ਨਹੀਂ ਹੈ। ਆਪਣੇ ਆਪ ਨੂੰ ਕਾਬੂ ਵਿੱਚ ਕਰਦੇ ਗੁੱਲੀ ਨੇ ਵੀਰੋ ਦਾ ਘੁੱਟ ਕੇ ਹੱਥ ਫੜ ਲਿਆ ਤੇ ਵੀਰੋ ਦੇ ਪੈਰਾਂ ਵਿੱਚ ਬਹਿ ਕੇ ਫਿਰ ਤੋਂ ਆਪਣੀ ਗ਼ਲਤੀ ਦੀ ਮਾਫ਼ੀ ਮੰਗਣ ਲੱਗ ਪਿਆ। ਪਰ ਵੀਰੋ ਕੁਝ ਵੀ ਨਹੀਂ ਬੋਲੀ, ਬਸ ਉਸੇ ਤਰ੍ਹਾਂ ਹੀ ਪਾਸੇ ਮੂੰਹ ਕਰਕੇ ਗੁੱਲੀ ਦੀਆਂ ਗੱਲਾਂ ਨੂੰ ਸੁਣੀ ਜਾ ਰਹੀ ਸੀ। ਗੁੱਲੀ ਵਾਰ-ਵਾਰ ਆਪਣੀ ਗ਼ਲਤੀ ਦੀ ਮਾਫ਼ੀ ਮੰਗਦਾ ਹੋਇਆ ਰੋ ਰਿਹਾ ਸੀ ਤੇ ਆਪਣੀ ਸਫ਼ਾਈ ਵੀਰੋ ਦੇ ਅੱਗੇ ਪੇਸ਼ ਕਰ ਰਿਹਾ ਸੀ। "ਭਾਬੀ ਜੀ, ਮੈਂ ਸੱਚ ਕਹਿਨਾਂ, ਮੇਰੇ ਦਿਲ ਵਿੱਚ ਲਾਲੀ ਲਈ ਕੋਈ ਖੋਟ ਨਹੀਂ ਹੈ ਤੇ ਨਾ ਹੀ ਮੈਂ ਲਾਲੀ ਨਾਲ ਕੁਝ ਗ਼ਲਤ ਕੀਤਾ ਹੈ ਤੇ ਨਾ ਹੀ ਮੈਂ ਲਾਲੀ ਵਾਸਤੇ ਇੱਥੇ ਆਇਆ ਹਾਂ। ਜੇ ਫਿਰ ਵੀ ਮੈਂ ਤੁਹਾਨੂੰ ਗ਼ਲਤ ਲੱਗਦਾ ਹਾਂ, ਤੁਸੀਂ ਕੋਈ ਵੀ ਸਜ਼ਾ ਮੈਨੂੰ ਦੇ ਸਕਦੇ ਹੋ, ਮੈਂ ਹੱਸ-ਹੱਸ ਕੇ ਹਰ ਸਜ਼ਾ ਭੁਗਤਣ ਲਈ ਤਿਆਰ ਹਾਂ। ਪਰ ਮੈਂ ਸੱਚ ਕਹਿਨਾਂ ਹਾਂ ਭਾਬੀ ਜੀ ਕਿ ਮੈਂ ਲਾਲੀ ਲਈ ਕੁਝ ਵੀ ਗ਼ਲਤ ਨਹੀਂ ਸੋਚਿਆ ਤੇ ਨਾ ਹੀ ਸੋਚ ਸਕਦਾ ਹਾਂ।" ਵੀਰੋ ਦਾ ਹੱਥ ਆਪਣੇ ਹੱਥਾਂ ਵਿੱਚ ਘੁੱਟਦੇ ਗੁੱਲੀ ਨੇ ਰੋ-ਰੋ ਕੇ ਵੀਰੋ ਦੇ ਅੱਗੇ ਆਪਣੇ ਸ਼ੈਤਾਨੀ ਦਿਮਾਗ਼ ਦੀ ਚਾਲ ਚੱਲ ਦਿੱਤੀ। ਗੁੱਲੀ ਦੀਆਂ ਗੱਲਾਂ ਸੁਣ ਕੇ ਆਖ਼ਰ ਵੀਰੋ ਨੇ ਲੜਖੜਾਉਂਦੇ ਹੋਏ ਬੁੱਲ੍ਹਾਂ ਨਾਲ ਬੋਲਣ ਦੀ ਕੋਸ਼ਿਸ਼ ਕੀਤੀ ਤੇ ਆਪਣਾ ਹੱਥ ਗੁੱਲੀ ਦੇ ਹੱਥਾਂ ਵਿੱਚੋਂ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਗੁੱਲੀ ਨੇ ਵੀਰੋ ਦਾ ਹੱਥ ਘੁੱਟ ਕੇ ਫੜਿਆ ਹੋਇਆ ਸੀ। "ਮੇਰਾ ਹੱਥ ਛੱਡ ਦੇ ਗੁੱਲੀ, ਨਹੀਂ ਤਾਂ ਇਹਦਾ ਨਤੀਜਾ ਚੰਗਾ ਨਹੀਂ ਹੋਵੇਗਾ। ਤੂੰ ਪਹਿਲਾਂ ਜੋ ਵੀ ਕੀਤਾ ਤੇ ਹੁਣ ਜੋ ਵੀ ਕਰ ਰਿਹਾ ਹੈਂ, ਤੈਨੂੰ ਇਸ ਦਾ ਮੁੱਲ ਆਪਣੀ ਜਾਨ ਦੇ ਕੇ ਚੁਕਾਉਣਾ ਪੈ ਸਕਦਾ ਹੈ। ਸ਼ਾਇਦ ਤੈਨੂੰ ਨਹੀਂ ਪਤਾ ਕਿ ਲੋਕ ਇੱਜ਼ਤਾਂ ਖਾਤਰ ਕਿਸੇ ਦੀ ਜਾਨ ਲੈ ਵੀ ਸਕਦੇ ਨੇ ਤੇ ਆਪਣੀ ਜਾਨ ਦੇ ਵੀ ਸਕਦੇ ਨੇ।" ਆਪਣੇ ਆਪ ਨੂੰ ਗੁੱਲੀ ਦੇ ਖ਼ਿਆਲਾਂ ਤੋਂ ਆਜ਼ਾਦ ਕਰਵਾਉਂਦੀ ਵੀਰੋ ਨੇ ਥੋੜ੍ਹੇ ਗੁੱਸੇ ਤੇ ਜੋਸ਼ ਵਾਲੇ ਲਹਿਜ਼ੇ ਵਿੱਚ ਆਉਂਦੀ ਹੋਈ ਨੇ ਕਿਹਾ।
ਮੈਨੂੰ ਮੌਤ ਵੀ ਮਨਜ਼ੂਰ ਹੈ ਭਾਬੀ ਜੀ, ਚਾਹੋ ਤਾਂ ਤੁਸੀਂ ਹੁਣ ਮੇਰੀ ਜਾਨ ਲੈ ਲਵੋ, ਪਰ ਮੈਂ ਫੇਰ ਵੀ ਇਹੀ ਕਹੂੰਗਾ ਕਿ ਮੈਂ ਇੱਥੇ ਲਾਲੀ ਵਾਸਤੇ ਨਹੀਂ ਆਇਆ ਸੀ ਤੇ ਨਾ ਹੀ ਮੇਰੇ ਮਨ ਵਿੱਚ ਲਾਲੀ ਲਈ ਕੋਈ ਖੋਟ ਹੈ। ਉਹ ਤਾਂ ਵਿਚਾਰੀ ਭੋਲੀ ਅਣਜਾਣ ਪੰਛੀ ਵਰਗੀ ਹੈ। ਮੈਂ ਭਲਾ ਉਸ ਵਿਚਾਰੀ ਲਈ ਇਹ ਦੁਕਰਮ ਕਿਵੇਂ ਕਰ ਸਕਦਾ ਹਾਂ? ਵੀਰੋ ਦਾ ਹੱਥ ਛੱਡ ਕੇ ਵੀਰੋ ਦੇ ਪੈਰਾਂ ਵਿੱਚ ਸਿਰ ਝੁਕਾਉਂਦੇ ਗੁੱਲੀ ਨੇ ਆਪਣੀ ਅਗਲੀ ਚਾਲ ਚੱਲ ਦਿੱਤੀ। ਤੇਰਾ ਕਹਿਣ ਦਾ ਮਤਲਬ ਕੀ ਹੈ ਗੁੱਲੀ? ਮੇਰੇ ਪੱਲੇ ਤਾਂ ਕੱਖ ਵੀ ਨਹੀਂ ਪੈ ਰਿਹਾ। ਬੁਝਾਰਤਾਂ ਜਿਹੀਆਂ ਨਾ ਪਾਈ ਜਾ ਹੁਣ, ਮੈਨੂੰ ਸਾਫ਼-ਸਾਫ਼ ਦੱਸ ਤੂੰ ਕਹਿਣਾ ਕੀ ਚਾਹੁੰਨੈਂ? ਜੇ ਲਾਲੀ ਵਾਸਤੇ ਇੱਥੇ ਨਹੀਂ ਆਇਆ ਸੀ ਤਾਂ ਫਿਰ ਕਿਹਦੇ ਵਾਸਤੇ ਆਇਆ ਸੀ? ਆਪਣੇ ਹੱਥਾਂ ਦੀਆਂ ਮੁੱਠੀਆਂ ਨੂੰ ਘੁੱਟਦੀ ਵੀਰੋ ਹੋਰ ਵੀ ਹੈਰਾਨ ਤੇ ਚਿੰਤਾ ਵਿੱਚ ਖੋ ਗਈ। ਗੁੱਲੀ ਦੀਆਂ ਗੱਲਾਂ ਵਿੱਚ ਉਲਝੀ ਵੀਰੋ ਸਮਝਣ ਦੀ ਕੋਸ਼ਿਸ਼ ਵਿੱਚ ਸੀ, ਪਰ ਗੁੱਲੀ ਨੇ ਵੀਰੋ ਨੂੰ ਸਮਝਣ ਦਾ ਮੌਕਾ ਹੀ ਨਹੀਂ ਦਿੱਤਾ। ਚਿੰਤਾ ਵਿੱਚ ਡਿੱਗੀ ਵੀਰੋ ਦੇ ਚਿਹਰੇ ਨੂੰ ਸਮਝਦੇ ਗੁੱਲੀ ਨੇ ਅਗਲੇ ਹੀ ਕਦਮ ਵੀਰੋ ਦੇ ਉੱਪਰ ਆਪਣਾ ਨਵਾਂ ਜਾਲ ਸੁੱਟ ਦਿੱਤਾ। ਭਰਜਾਈ ਜੀ, ਮੈਨੂੰ ਪਤਾ ਤੁਹਾਡੇ ਦਿਲ ਵਿੱਚ ਕੀ ਹੈ। ਮੈਂ ਇਹ ਵੀ ਜਾਣਦਾ ਹਾਂ ਕਿ ਤੁਹਾਨੂੰ ਕੀ ਚਾਹੀਦਾ ਹੈ। ਪਰ ਸੱਚ ਜਾਣੀਂ ਭਰਜਾਈ, ਮੈਂ ਲਾਲੀ ਲਈ ਇੱਥੇ ਨਹੀਂ ਆਇਆ ਸੀ, ਨਾ ਹੀ ਮੇਰਾ ਕੋਈ ਮਨਸੂਬਾ ਸੀ ਲਾਲੀ ਨਾਲ ਐਵੇਂ ਕਰਨ ਦਾ। ਉਹ ਤਾਂ ਬੱਸ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਉਹ ਲਾਲੀ ਸੀ ਜਾਂ ਤੁਸੀਂ। ਜੇ ਮੈਨੂੰ ਪਤਾ ਹੁੰਦਾ, ਕਸਮ ਲੱਗੇ ਮੈਂ ਉਹਦੇ ਵੱਲ ਦੇਖਣਾ ਵੀ ਨਹੀਂ ਸੀ ਭਾਬੀ ਜੀ। ਵੀਰੋ ਦੇ ਚਿਹਰੇ 'ਤੇ ਛਾਏ ਚਿੰਤਾ ਦੇ ਬਾਦਲਾਂ ਨੂੰ ਪੜ੍ਹਦੇ ਹੋਏ ਗੁੱਲੀ ਨੇ ਵੀਰੋ ਨੂੰ ਆਪਣੀਆਂ ਗੱਲਾਂ ਦੇ ਜਾਲ ਵਿੱਚ ਹੀ ਉਲਝਾ ਲਿਆ। ਵੀਰੋ ਨੂੰ ਵੀ ਗੁੱਲੀ ਦੀਆਂ ਅੱਖਾਂ 'ਚੋਂ ਵਹਿੰਦੇ ਹੰਝੂ ਸੱਚ ਲੱਗਣ ਲੱਗ ਪਏ। ਗੁੱਲੀ ਦਾ ਵੀਰੋ ਦੇ ਅੱਗੇ ਤਰਲੇ-ਮਿੰਨਤਾਂ ਕਰਨਾ ਵੀ ਵੀਰੋ ਦੇ ਦਿਲ ਵਿੱਚ ਗੁੱਲੀ ਲਈ ਥੋੜ੍ਹੀ ਦਇਆ ਦੀ ਭਾਵਨਾ ਪੈਦਾ ਕਰਨ ਲੱਗ ਪਿਆ। ਪਰ ਵੀਰੋ ਹਾਲੇ ਵੀ ਇਸ ਕਸ਼ਮਕਸ਼ ਵਿੱਚ ਸੀ ਕਿ ਆਖ਼ਿਰ ਜੇਕਰ ਗੁੱਲੀ ਲਾਲੀ ਲਈ ਇੱਥੇ ਨਹੀਂ ਆਇਆ ਹੈ ਤਾਂ ਫਿਰ ਕਿਹਦੇ ਲਈ ਆਇਆ ਹੈ? ਵੀਰੋ ਹਾਲੇ ਇਸ ਉਲਝਣ ਤਾਣੀ ਵਿੱਚ ਹੀ ਫਸੀ ਹੋਈ ਸੀ ਕਿ ਗੁੱਲੀ ਨੇ ਵੀਰੋ ਦੇ ਨੇੜੇ ਆਉਂਦੇ ਹੋਏ ਵੀਰੋ ਦੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਘੁੱਟ ਕੇ ਫੜ ਲਿਆ। ਗੁੱਲੀ ਦੇ ਇੰਨਾ ਜ਼ਿਆਦਾ ਨੇੜੇ ਆਉਣ ਨਾਲ ਵੀਰੋ ਪਹਿਲਾਂ ਦੀ ਤਰ੍ਹਾਂ ਫਿਰ ਸਹਿਮ ਗਈ। ਗੁੱਲੀ ਵੀਰੋ ਦੇ ਹੱਥਾਂ ਨੂੰ ਹੋਰ ਵੀ ਜ਼ਿਆਦਾ ਘੁੱਟ ਰਿਹਾ ਸੀ। ਭਾਬੀ ਜੀ, ਮੈਂ ਤੁਹਾਨੂੰ ਇੱਕ ਗੱਲ ਕਹਿਣ ਲਈ ਇੱਥੇ ਆਇਆ ਸੀ। ਮੈਨੂੰ ਲੱਗਾ ਸੀ ਕਿ ਇੱਥੇ ਸ਼ਾਇਦ ਤੂੰ ਹੀ ਹੋਵੇਂਗੀ, ਇਸੇ ਲਈ ਮੈਂ ਇੱਥੇ ਆਇਆ ਸੀ। ਮੈਨੂੰ ਪਤਾ ਤੁਸੀਂ ਚਤਰੇ ਦੇ ਆਉਣ ਦਾ ਇੰਤਜ਼ਾਰ ਕਰ ਰਹੇ ਸੀ, ਪਰ ਉਹਨੇ ਨਹੀਂ ਆਉਣਾ ਸੀ ਕਿਉਂਕਿ। ਚਲੋ ਛੱਡੋ, ਮੈਂ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਕਰਦਾ ਹਾਂ ਭਾਬੀ ਜੀ। ਤੁਹਾਡੇ ਚਿਹਰੇ ਦੀ ਖ਼ਾਮੋਸ਼ੀ ਤੇ ਦਿਲ ਦੀ ਨਮੋਸ਼ੀ ਮੇਰੇ ਤੋਂ ਦੇਖੀ ਨਹੀਂ ਜਾਂਦੀ। ਸ਼ਾਇਦ ਤੁਹਾਨੂੰ ਨਹੀਂ ਪਤਾ ਪਰ ਮੈਂ ਅਕਸਰ ਹੀ ਤੁਹਾਨੂੰ ਹਰ ਰੋਜ਼ ਸਵੇਰੇ, ਸ਼ਾਮ, ਦੁਪਹਿਰੇ ਸਾਰਾ-ਸਾਰਾ ਦਿਨ ਉਡੀਕਦਾ ਰਹਿਨਾਂ। ਮੈਂ ਬਹੁਤ ਵਾਰ ਕੋਸ਼ਿਸ਼ ਕੀਤੀ ਤੁਹਾਡੇ ਨਾਲ ਗੱਲ ਕਰਨ ਦੀ, ਪਰ ਕਦੇ ਹਿੰਮਤ ਜਿਹੀ ਹੀ ਨਹੀਂ ਹੋਈ ਸੀ। ਪਰ ਮੇਰੇ ਦਿਲ ਵਿੱਚ ਤੁਹਾਡੇ ਲਈ ਜਾਂ ਲਾਲੀ ਲਈ ਕੋਈ ਵੀ ਖੋਟ ਨਹੀਂ ਹੈ। ਵੀਰੋ ਤਾਂ ਪਹਿਲਾਂ ਹੀ ਚਿੰਤਾ ਵਿੱਚ ਸੀ, ਉੱਪਰੋਂ ਗੁੱਲੀ ਨੇ ਚਤਰੇ ਵਾਲੀ ਗੱਲ ਕਰ ਕੇ ਵੀਰੋ ਦੇ ਚਿਹਰੇ ਦੇ ਹੋਸ਼ ਹੀ ਉਡਾ ਦਿੱਤੇ।